ਮੈਂ ਕਹਿੰਨੀ ਆ, ਮੈਂ ਪਿਛਲੇ ਜਨਮਾਂ 'ਚ ਬਹੁਤ ਮੋਤੀ ਦਾਨ ਕੀਤੇ ਹੋਏ ਹੋਣੇ, ਜੇ ਮੈਂ ਅੱਜ ਸਿੱਖ ਬਣੀ ਹਾਂ, ਜੇ ਮੈਂ ਅੱਜ ਖਾਲਸਾ ਬਣੀ ਹਾਂ, ਕਿ ਇੱਕ ਸੌ ਪੈਂਤੀ ਕਰੋੜ ਲੋਕਾਂ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਲੱਕੀ ਹਾਂ, ਜੇ ਗੁਰੂ ਪਾਤਸ਼ਾਹ ਨੇ ਮੈਨੂੰ ਪ੍ਰਚਾਰ ਵਾਸਤੇ ਚੁਣਿਆ ਹੈ, ਖਾਸ ਕਰ ਇੱਕ ਬ੍ਰਾਹਮਣ ਨੂੰ, ਕਿਉਂਕਿ ਤੁਸੀਂ ਸਾਰੇ ਜਾਣਦੇ ਨੇ ਬਈ ਮੈਂ ਬ੍ਰਾਹਮਣ ਜਾਤੀ ਤੋਂ ਬਿਲੋਂਗ ਕਰਦੀ ਹਾਂ। ਤੇ ਮੈਨੂੰ ਗੁਰੂ ਨੇ ਉਹ ਸਿੰਘ ਬਣਾਇਆ ਹੈ ਜਿਹੜਾ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਨੇ ਆਪਣਾ ਫਰਜ਼ ਨਿਭਾਇਆ ਹੈ। ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿੰਘ ਸੀ। ਅੱਜ ਦੇਸ਼ ਕੀ ਅਰਥ ਵਿਵਸਥਾ ਖਰਾਬ ਹੋ ਜਾਣ, ਜੇ ਸਿੱਖ ਖੜ ਗਿਆ ਤੇ ਦੇਸ਼ ਦੀ ਅਰਥ ਵਿਵਸਥਾ ਨੂੰ ਕੋਈ ਖਰਾਬ ਨਹੀਂ ਕਰ ਸਕਦਾ। ਇਹ ਸੱਚਾ। ਮੈਂ ਕਹਿੰਦੀ ਆ ਬਈ ਜਿਸ ਦਿਨ ਇਸ ਦੇਸ਼ ਕੇ ਤਖਤ ਤੇ ਕੋਈ ਸਿੰਘ ਬੈਠ ਗਿਆ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ ਹੋਵੇਗਾ, ਇਸ ਦੇਸ਼ ਨੂੰ ਸੋਨੇ ਦੀ ਚਿੜੀਆ ਬਣਾਉਣ ਤੋਂ ਕੋਈ ਗੁਰੇਜ਼ ਨਹੀਂ ਕਰ ਸਕਦਾ। ਮੇਰੇ ਮਾਪਿਓ ਨਹੀਂ ਹੈ ਤੇ ਦੁਨੀਆ 'ਚ ਮਤਲਬ ਕਿੱਦਾਂ ਹੋਊਗਾ? ਮੈਂ ਪਰਮਾਤਮਾ ਨੂੰ ਨਹੀਂ ਮੰਨਦੀ ਸੀ। ਜਦੋਂ ਮੈਂ ਇਸ ਮੁਹਿੰਮ 'ਚ ਆਈ ਤੇ ਗੁਰੂ ਪਾਤਸ਼ਾਹ ਨੇ, ਜਿਨ੍ਹਾਂ ਗੁਰ ਜਿਨ ਗੁਰੂ ਨੂੰ ਮੈਂ ਮੰਨਦੀ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਉਹਨਾਂ ਨੇ ਮੈਨੂੰ ਇੰਨੀ ਵੱਡੀ ਦਾਤ ਦਿੱਤੀ ਹੈ ਕਿ ਉਹਨਾਂ ਨੇ ਮੈਨੂੰ ਹੀ ਕਹਿਵਾ ਲੋਕਾਂ ਦੇ ਮੂੰਹ ਤੋਂ ਨਿਕਲਵਾ ਦਿੱਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਆ ਗਈ ਹੈ। ਮੈਂ ਕਹਿੰਨੀ ਆ, ਮੈਂ ਪਿਛਲੇ ਜਨਮਾਂ 'ਚ ਬਹੁਤ ਮੋਤੀ ਦਾਨ ਕੀਤੇ ਹੋਏ ਹੋਣੇ, ਜੇ ਮੈਂ ਅੱਜ ਸਿੱਖ ਬਣੀ ਹਾਂ, ਜੇ ਮੈਂ ਅੱਜ ਖਾਲਸਾ ਬਣੀ ਹਾਂ, ਕਿ ਇੱਕ ਸੌ ਪੈਂਤੀ ਕਰੋੜ ਲੋਕਾਂ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਲੱਕੀ ਹਾਂ, ਜੇ ਗੁਰੂ ਪਾਤਸ਼ਾਹ ਨੇ ਮੈਨੂੰ ਪ੍ਰਚਾਰ ਵਾਸਤੇ ਚੁਣਿਆ ਹੈ, ਖਾਸ ਕਰ ਇੱਕ ਬ੍ਰਾਹਮਣ ਨੂੰ, ਕਿਉਂਕਿ ਤੁਸੀਂ ਸਾਰੇ ਜਾਣਦੇ ਨੇ ਬਈ ਮੈਂ ਬ੍ਰਾਹਮਣ ਜਾਤੀ ਤੋਂ ਬਿਲੋਂਗ ਕਰਦੀ ਹਾਂ। ਤੇ ਮੈਨੂੰ ਗੁਰੂ ਨੇ ਉਹ ਸਿੰਘ ਬਣਾਇਆ ਹੈ ਜਿਹੜਾ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਨੇ ਆਪਣਾ ਫਰਜ਼ ਨਿਭਾਇਆ ਹੈ। ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿੰਘ ਸੀ। ਅੱਜ ਦੇਸ਼ ਕੀ ਅਰਥ ਵਿਵਸਥਾ ਖਰਾਬ ਹੋ ਜਾਣ, ਜੇ ਸਿੱਖ ਖੜ ਗਿਆ ਤੇ ਦੇਸ਼ ਦੀ ਅਰਥ ਵਿਵਸਥਾ ਨੂੰ ਕੋਈ ਖਰਾਬ ਨਹੀਂ ਕਰ ਸਕਦਾ। ਇਹ ਸੱਚਾ। ਮੈਂ ਕਹਿੰਦੀ ਆ ਬਈ ਜਿਸ ਦਿਨ ਇਸ ਦੇਸ਼ ਕੇ ਤਖਤ ਤੇ ਕੋਈ ਸਿੰਘ ਬੈਠ ਗਿਆ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ ਹੋਵੇਗਾ, ਇਸ ਦੇਸ਼ ਨੂੰ ਸੋਨੇ ਦੀ ਚਿੜੀਆ ਬਣਾਉਣ ਤੋਂ ਕੋਈ ਗੁਰੇਜ਼ ਨਹੀਂ ਕਰ ਸਕਦਾ। ਮੇਰੇ ਮਾਪਿਓ ਨਹੀਂ ਹੈ ਤੇ ਦੁਨੀਆ 'ਚ ਮਤਲਬ ਕਿੱਦਾਂ ਹੋਊਗਾ? ਮੈਂ ਪਰਮਾਤਮਾ ਨੂੰ ਨਹੀਂ ਮੰਨਦੀ ਸੀ। ਜਦੋਂ ਮੈਂ ਇਸ ਮੁਹਿੰਮ 'ਚ ਆਈ ਤੇ ਗੁਰੂ ਪਾਤਸ਼ਾਹ ਨੇ, ਜਿਨ੍ਹਾਂ ਗੁਰ ਜਿਨ ਗੁਰੂ ਨੂੰ ਮੈਂ ਮੰਨਦੀ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਉਹਨਾਂ ਨੇ ਮੈਨੂੰ ਇੰਨੀ ਵੱਡੀ ਦਾਤ ਦਿੱਤੀ ਹੈ ਕਿ ਉਹਨਾਂ ਨੇ ਮੈਨੂੰ ਹੀ ਕਹਿਵਾ ਲੋਕਾਂ ਦੇ ਮੂੰਹ ਤੋਂ ਨਿਕਲਵਾ ਦਿੱਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਆ ਗਈ ਹੈ। ਮੈਂ ਕਹਿੰਨੀ ਆ, ਮੈਂ ਪਿਛਲੇ ਜਨਮਾਂ 'ਚ ਬਹੁਤ ਮੋਤੀ ਦਾਨ ਕੀਤੇ ਹੋਏ ਹੋਣੇ, ਜੇ ਮੈਂ ਅੱਜ ਸਿੱਖ ਬਣੀ ਹਾਂ, ਜੇ ਮੈਂ ਅੱਜ ਖਾਲਸਾ ਬਣੀ ਹਾਂ, ਕਿ ਇੱਕ ਸੌ ਪੈਂਤੀ ਕਰੋੜ ਲੋਕਾਂ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਲੱਕੀ ਹਾਂ, ਜੇ ਗੁਰੂ ਪਾਤਸ਼ਾਹ ਨੇ ਮੈਨੂੰ ਪ੍ਰਚਾਰ ਵਾਸਤੇ ਚੁਣਿਆ ਹੈ, ਖਾਸ ਕਰ ਇੱਕ ਬ੍ਰਾਹਮਣ ਨੂੰ, ਕਿਉਂਕਿ ਤੁਸੀਂ ਸਾਰੇ ਜਾਣਦੇ ਨੇ ਬਈ ਮੈਂ ਬ੍ਰਾਹਮਣ ਜਾਤੀ ਤੋਂ ਬਿਲੋਂਗ ਕਰਦੀ ਹਾਂ।
ਤੇ ਮੈਨੂੰ ਗੁਰੂ ਨੇ ਉਹ ਸਿੰਘ ਬਣਾਇਆ ਹੈ ਜਿਹੜਾ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਨੇ ਆਪਣਾ ਫਰਜ਼ ਨਿਭਾਇਆ ਹੈ। ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿੰਘ ਸੀ। ਅੱਜ ਦੇਸ਼ ਕੀ ਅਰਥ ਵਿਵਸਥਾ ਖਰਾਬ ਹੋ ਜਾਣ, ਜੇ ਸਿੱਖ ਖੜ ਗਿਆ ਤੇ ਦੇਸ਼ ਦੀ ਅਰਥ ਵਿਵਸਥਾ ਨੂੰ ਕੋਈ ਖਰਾਬ ਨਹੀਂ ਕਰ ਸਕਦਾ। ਇਹ ਸੱਚਾ ਹੈ। ਮੈਂ ਕਹਿੰਦੀ ਆ ਬਈ ਜਿਸ ਦਿਨ ਇਸ ਦੇਸ਼ ਕੇ ਤਖਤ ਤੇ ਕੋਈ ਸਿੰਘ ਬੈਠ ਗਿਆ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ ਹੋਵੇਗਾ, ਇਸ ਦੇਸ਼ ਨੂੰ ਸੋਨੇ ਦੀ ਚਿੜੀਆ ਬਣਾਉਣ ਤੋਂ ਕੋਈ ਗੁਰੇਜ਼ ਨਹੀਂ ਕਰ ਸਕਦਾ। ਮੇਰੇ ਮਾਪਿਓ ਨਹੀਂ ਹੈ ਤੇ ਦੁਨੀਆ 'ਚ ਮਤਲਬ ਕਿੱਦਾਂ ਹੋਊਗਾ? ਮੈਂ ਪਰਮਾਤਮਾ ਨੂੰ ਨਹੀਂ ਮੰਨਦੀ ਸੀ। ਜਦੋਂ ਮੈਂ ਇਸ ਮੁਹਿੰਮ 'ਚ ਆਈ ਤੇ ਗੁਰੂ ਪਾਤਸ਼ਾਹ ਨੇ, ਜਿਨ੍ਹਾਂ ਗੁਰ ਜਿਨ ਗੁਰੂ ਨੂੰ ਮੈਂ ਮੰਨਦੀ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਉਹਨਾਂ ਨੇ ਮੈਨੂੰ ਇੰਨੀ ਵੱਡੀ ਦਾਤ ਦਿੱਤੀ ਹੈ ਕਿ ਉਹਨਾਂ ਨੇ ਮੈਨੂੰ ਹੀ ਕਹਿਵਾ, ਲੋਕਾਂ ਦੇ ਮੂੰਹ ਤੋਂ ਨਿਕਲਵਾ ਦਿੱਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਆ ਗਈ ਹੈ।